ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਥੰਬਨੇਲ ਤੋਂ ਹਿਸਾਬ ਲਾ ਲਿਆ, ਜਿਹੜਾ ਅੱਜ ਮੈਂ ਵਿਚਾਰ ਹੈ ਮੇਰਾ, ਉਹ ਹੈਗਾ ਵੀ ਵੱਡੇ ਬਣੋ, ਪਰ ਬਣੋ ਕਿਸ ਤਰ੍ਹਾਂ। ਕੁਝ ਇਸ ਟੌਪਿਕ ਤੇ ਵਿਚਾਰ ਇਹਦੇ ਇਰਦ ਗਿਰਦ ਹੋਵੇਗਾ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ। ਪਹਿਲੇ ਨੰਬਰ ਤੇ ਜੇਕਰ ਗੱਲ ਕਰੀਏ ਕਿ ਵੱਡੇ ਕਿਸ ਤਰ੍ਹਾਂ ਬਣਨਾ, ਦੋਸਤੋ, ਵੱਡੇ ਬਣਨ ਦੇ ਦੋ ਤਰੀਕੇ ਹੁੰਦੇ ਨੇ। ਇੱਕ ਬੰਦਾ ਪੈਸੇ ਕੰਨੀਓਂ ਵੱਡਾ ਹੁੰਦਾ, ਇੱਕ ਦਿਲ ਕੰਨੀਓਂ। ਜਿਹੜਾ ਇਨਸਾਨ ਦਿਲ ਕੰਨੀਓਂ ਵੱਡਾ ਹੁੰਦਾ, ਉਹ ਚਾਹੇ ਭੁੱਖਾ ਹੋਵੇ, ਚਾਹੇ ਤਿਹਾਇਆ ਹੋਵੇ, ਚਾਹੇ ਗਰੀਬੀ ਹੋਵੇ, ਉਹ ਬੰਦਾ ਫਿਰ ਵੀ ਰਾਜਾ। ਜਿਹੜਾ ਬੰਦਾ ਪੈਸੇ ਕੰਨੀਓਂ ਵੱਡਾ, ਜੇ ਆਪਾਂ ਜ਼ਿਆਦਾਤਰ ਲਾਉਂਦੇ ਹਾਂ, ਉਹਦਾ ਕੀ ਸਿਸਟਮ ਹੁੰਦਾ? ਪੈਸੇ ਵਾਲਾ ਇਨਸਾਨ ਚੱਤੋ ਪੈਰ ਟੈਨਸ਼ਨਾਂ, ਜ਼ਿੰਮੇਵਾਰੀਆਂ, ਉਹ ਤੋਂ ਭੱਜਦਾ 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 ਹੌਲੀ ਹੌਲੀ ਉਹਦਾ ਜਿਹੜਾ ਰੂਪ ਹੈ, ਉਹ ਡਿਪਰੈਸ਼ਨ ਦਾ ਲੈ ਲੈਂਦਾ। ਫਿਰ ਉਹਦੇ ਵਿੱਚ ਜਦੋਂ ਵੱਡਾ ਇਕੱਲਾ ਪੈਸੇ ਨਾਲ ਨਹੀਂ ਫਿਰ ਬਣਦਾ, ਫਿਰ ਉਹਨੂੰ ਹਰ ਇੱਕ ਸਟੇਟਸ ਆਪਣਾ ਵੱਡਾ ਚਾਹੀਦਾ। ਮੈਂ ਉਮੀਦ ਕਰਦਾ ਕਿ ਕਾਫੀ ਲੋਕ ਵੀਡੀਓ ਨੂੰ ਦੇਖਣਗੇ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਨਗੇ। ਕਰਨਗੇ ਕਿਉਂ? ਕਿਉਂਕਿ ਉਹਦੇ ਵਿੱਚ ਇਹ ਵੀਡੀਓ ਦੇ ਵਿੱਚ ਉਹ ਗੱਲਾਂ ਮੈਂ ਦੱਸੂਗਾ ਕਿ ਵੱਡਾ ਤਾਂ ਬੰਦਾ ਬਣਦਾ, ਵੱਡਾ ਕਿਸ ਤਰ੍ਹਾਂ ਬਣੂਗਾ। ਇਹ ਇਸ ਟੌਪਿਕ ਤੇ ਪਹਿਲਾਂ ਮੈਂ ਵਿਚਾਰ ਕਰ ਰਿਹਾ। ਜਦੋਂ ਵੱਡਾ ਬਣ ਗਿਆ, ਪੈਸਾ ਆਉਣ ਲੱਗ ਗਿਆ, ਕੰਮ ਚੱਲ ਪਿਆ ਵੱਡਾ, ਫਿਰ ਉਹ ਹਰੇਕ ਚੀਜ਼ ਤੇ ਆਪਣਾ ਇੱਕ ਸਟੇਟਸ ਜਾਂ ਕਵਰ ਕਹਿ ਸਕਦੇ ਹਾਂ, ਉਹ ਲੱਗਣਾ ਸ਼ੁਰੂ ਹੋ ਜਾਂਦਾ ਵੀ ਮੈਨੂੰ ਹਰ ਚੀਜ਼ ਦੇ ਵਿੱਚ ਵੱਡਾਪਣ ਹੋਣਾ ਮੇਰਾ ਜ਼ਰੂਰੀ ਹੋਣਾ ਚਾਹੀਦਾ, ਚਾਹੇ ਉਹ ਰਿਸ਼ਤੇ ਦੇ ਪ੍ਰਤੀ ਹੋਵੇ, ਚਾਹੇ ਉਹ ਕਿਸੇ ਕੰਮ ਦੇ ਪ੍ਰਤੀ ਹੋਵੇ, ਚਾਹੇ ਉਹ ਗੱਲ ਕਰੋ ਉਸਦਾ ਸਟੇਟਸ। ਉਹ ਜਿਸ ਤਰ੍ਹਾਂ ਪਹਿਲਾਂ ਇਸ ਤਰ੍ਹਾਂ ਨੋਰਮਲ ਬਹਿੰਦਾ, ਫਿਰ ਉਹ ਇਸ ਤਰ੍ਹਾਂ ਐਂ ਬਹਿਣ ਦੀ ਕੋਸ਼ਿਸ਼ ਉਸਨੂੰ ਹੋ ਜਾਂਦੀ ਹੈ। ਉਹਦੇ ਸਟੇਟਸ ਦੇ ਵਿੱਚ ਵੀ ਫਰਕ ਪੈ ਜਾਂਦਾ। ਫਿਰ ਉਹੀ ਗੱਲ ਹੈ ਕਿ ਉਹ ਹਰ ਇੱਕ ਚੀਜ਼ ਉਹਨੂੰ ਇਹ ਲੱਗਦੀ ਕਿ ਮੈਂ ਵੱਡਾ ਤੇ ਮੈਂ ਵੱਡਾ ਦਿਖਣਾ ਚਾਹੀਦਾ ਲੋਕਾਂ ਨੂੰ, ਮੇਰਾ ਨਾਮ ਹੋਵੇ, ਫੇਮ ਹੋਵੇ। ਪਰ ਜੇ ਮੈਂ ਤੁਹਾਨੂੰ ਸੱਚ ਦੱਸਾਂ ਦੋਸਤੋ, ਇੱਥੇ ਜਿਨ੍ਹਾਂ ਦੇ ਨਾਮ ਨੇ, ਇੱਥੇ ਸਿਕੰਦਰ ਬਾਦਸ਼ਾਹ ਵਰਗੇ ਵੱਡੇ ਵੱਡੇ ਰਾਜੇ, ਜਿਨ੍ਹਾਂ ਨੂੰ ਤੁਸੀਂ ਐਂ ਲਾ ਲਓ, ਜਿਨ੍ਹਾਂ ਨੇ ਸੋਚਿਆ ਸੀ ਅਸੀਂ ਕਦੀ ਜ਼ਿੰਦਗੀ 'ਚ ਹਾਰਨਾ ਨਹੀਂ, ਪਰ ਜਦੋਂ ਕਿਸਮਤ ਦੀ ਬਾਜੀ ਪੁੱਠੀ ਪੈਂਦੀ ਹੈ ਨਾ, ਵੱਡੇ ਵੱਡੇ ਤਖਤ ਹਿੱਲ ਜਾਇਆ ਕਰਦੇ ਨੇ। ਵੱਡੇ ਵੱਡੇ ਲੋਕ ਮੈਂ ਤੁਹਾਨੂੰ ਰੋਡਾਂ ਤੇ ਰੁਲਦੇ ਦੇਖਦੇ ਦਿਖਾ ਸਕਦਾ ਮੈਂ। ਸਮਾਂ ਕਦੀ ਵੀ ਕਿਸੇ ਲਈ ਨਹੀਂ ਖੜ੍ਹਿਆ, ਇਹ ਸਾਰੇ ਕਹਿੰਦੇ ਆ। ਬਿਲਕੁਲ ਮੈਂ ਵੀ ਇਹ ਗੱਲ ਸੱਚ ਆ ਵੀ ਸਮਾਂ ਕਿਸੇ ਲਈ ਨਹੀਂ ਖੜ੍ਹਦਾ। ਕੀ ਫਿਰ ਤੁਹਾਨੂੰ ਲੱਗਦਾ ਤੁਹਾਡੇ ਲਈ ਸਮਾਂ ਖੜੂਗਾ? ਵੱਡੇ ਬਣ ਗਏ, ਫਿਰ ਜਿਉਂ-ਜਿਉਂ ਬੰਦੇ ਦਾ ਕੱਦ ਵਧੀ ਜਾਂਦਾ, ਤਿਉਂ-ਤਿਉਂ ਲਾਲਸਾ ਵੀ ਵਧੀ ਜਾਂਦੀ ਹੈ। ਅੱਜ ਜੇ ਮੈਂ ਹਜ਼ਾਰਾਂ ਦੇ ਵਿੱਚ ਮੈਨੂੰ ਸੰਤੁਸ਼ਟੀ ਹੈ, ਤਾਂ ਜੇ ਕੱਲ੍ਹ ਨੂੰ ਮੈਂ ਲੱਖ ਕਮਾਉਣ ਲੱਗ ਗਿਆ, ਤਾਂ ਮੇਰੀ ਐਂ ਥੋੜ੍ਹਾ ਸੰਤੁਸ਼ਟੀ ਜਾ ਕੇ ਲੱਖ 'ਤੇ ਮੇਰੀ ਪੂਰਤੀ ਪੈ ਜੂਗੀ ਵੀ ਮੈਂ ਲੱਖ 'ਤੇ ਆ ਗਿਆ, ਮੈਂ ਇਸ ਤੋਂ ਵੱਧ ਨਹੀਂ ਮੈਂ ਸੋਚਣਾ, ਬਸ ਲੱਖ ਓਕੇ ਠੀਕ ਹੈ। ਨਹੀਂ, ਹਜ਼ਾਰ ਵਾਲਾ ਕਹਿੰਦਾ ਮੈਂ ਲੱਖ ਕਮਾਵਾਂ, ਲੱਖ ਵਾਲਾ ਕਮਾਉਂਦਾ ਮੈਂ ਕਰੋੜ ਕਮਾਵਾਂ। ਉਹ ਕਮਾਇਆ ਕਿਵੇਂ ਜਾਊਗਾ? ਪਹਿਲਾ ਕੁਐਸਚਨ ਇਹ ਆ।
ਉਹ ਕਮਾਇਆ ਜਾਊਗਾ, ਉਹ ਕਮਾਇਆ ਜਾਊਗਾ ਤੁਹਾਡੀ ਜੇਬ 'ਚੋਂ, ਤੁਹਾਡੇ ਹੱਕ 'ਚੋਂ। ਹਰ ਉਹ ਚੀਜ਼ ਜਿਹਤੇ ਤੁਸੀਂ ਡਿਜ਼ਰਵ ਕਰਦੇ ਹੋ, ਪਰ ਤੁਹਾਨੂੰ ਡਿਜ਼ਰਵ ਕਰਨ ਦੇ ਮਾਮਲੇ ਨਾ ਤੁਹਾਨੂੰ ਡਿਜ਼ਰਵ ਦੇਖਿਆ ਜਾਂਦਾ, ਤੁਹਾਨੂੰ ਹਰ ਇੱਕ ਚੀਜ਼ ਦੇ ਪਿੱਛੇ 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 ਲੈ ਜਾਂਦਾ ਲੈ ਜਾਂਦਾ। ਉਹ ਤੁਹਾਡੇ ਸਾਰੀਆਂ ਜਿਹੜੀਆਂ ਵੀ ਤੁਹਾਡੇ ਕੋਲ, ਕਹਿਣ ਦਾ ਭਾਵ ਮੈਂ ਕਹਿ ਸਕਦਾ ਵੀ ਜਿਹੜੀ ਤੁਸੀਂ ਪਾਵਰਾਂ ਤੁਹਾਡੇ ਕੋਲ ਨੇ ਜਾਂ ਤੁਸੀਂ ਕਿਸੇ ਸਟੇਟਸ 'ਤੇ ਖੜ੍ਹੇ ਹੋ। ਬਿਜ਼ਨਸਮੈਨ ਹੈ, ਬਿਜ਼ਨਸਮੈਨ ਕੀ ਕਰਦਾ? ਵਪਾਰੀ, ਵਪਾਰੀ ਵਰਗ ਕਹਿ ਦਈਏ, ਉਹ ਹਰੇਕ ਜਿਵੇਂ ਆਪਾਂ ਹੁਣ ਤੱਕ ਪੜ੍ਹਦੇ ਆਏ ਹਾਂ, ਜੇ ਤੁਸੀਂ ਪੋਲੀਟੀਕਲ ਸਾਇੰਸ ਲਈ ਹੋਵੇ ਜਾਂ ਕਈ ਪੋਲੀਟੀਕਲ ਸਾਇੰਸ ਨਾਲ ਜੁੜੇ ਹੋਣਗੇ, ਉਹਦੇ 'ਚ ਇੱਕ ਕਾਰਲ ਮਾਰਕਸ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਜਿਹੜਾ ਵਪਾਰਕ ਪੱਧਰ 'ਤੇ ਬੰਦਾ ਆ ਗਿਆ, ਉਹ ਗਰੀਬ ਬੰਦੇ ਨਾਲ ਸ਼ੋਸ਼ਣ ਕਿਵੇਂ ਕਰਦਾ? ਗਰੀਬ ਬੰਦੇ ਦਾ ਸ਼ੋਸ਼ਣ ਬਹੁਤ ਤਰ੍ਹਾਂ ਦਾ ਹੁੰਦਾ, ਇੱਕ ਤਰ੍ਹਾਂ ਦਾ ਨਹੀਂ ਹੁੰਦਾ। ਉਹ ਤੁਹਾਡੀ ਪੂਰਤੀ ਦੇ ਵਿੱਚੋਂ ਵੀ ਦੇਖੂਗਾ ਵੀ ਜੇ ਇਹ ਕਮਾਈ ਕਰਦਾ, ਇਹਦੇ 'ਚੋਂ ਕੁਝ ਹਿੱਸਾ ਇਹਨੂੰ ਦਿੱਤਾ ਜਾਵੇ, ਉਸ ਦਾ ਬਾਕੀ ਤਕਰੀਬਨ 90% ਹਿੱਸਾ ਉਹ ਮੇਰੇ ਕੋਲ ਆਵੇ, 10% ਹਿੱਸਾ ਇਹਨੂੰ ਦਿੱਤਾ ਜਾਵੇ ਸਿਰਫ ਓਨਲੀ। ਫਿਰ ਤੁਸੀਂ ਦੇਖੋ, ਜਿਹੜਾ ਇਨਸਾਨ ਤੁਹਾਡੇ ਨਾਲ ਕੰਮ ਕਰ ਰਿਹਾ, ਉਹ ਕਿੱਥੇ ਜਾਊਗਾ? ਕਦੀ ਸੋਚ ਕੇ ਦੇਖਿਓ। ਇਹ ਗੱਲਾਂ ਛੋਟੀਆਂ ਨੇ। ਮੈਂ ਟੌਪਿਕ ਸ਼ੁਰੂ ਕੀਤਾ ਸੀ ਵੱਡੇ ਬਣੋ। ਵੱਡੇ ਬਣਨਾ ਮਾੜੀ ਗੱਲ ਨਹੀਂ, ਪਰ ਬਣੋ ਕਿਸ ਤਰ੍ਹਾਂ? ਵੀਡੀਓ ਦੇ ਵਿੱਚ ਥੰਬਨੇਲ ਦੇ ਵਿੱਚ ਮੈਂ ਫੋਟੋ, ਮੈਂ ਜਿਸ ਤਰ੍ਹਾਂ ਗੱਲ ਕਰ ਰਿਹਾ ਸੀ ਕਿ ਪੋਲੀਟੀਕਲ ਸਾਇੰਸ ਦੇ ਵਿੱਚ ਕਾਰਲ ਮਾਰਕਸ ਇੱਕ ਗੱਲ ਕਹਿੰਦਾ ਕਿ ਵਪਾਰਕ ਤੌਰ 'ਤੇ ਜਿਹੜਾ ਵੀ ਬਿਜ਼ਨਸਮੈਨ, ਕੋਈ ਵੀ ਇਨਸਾਨ ਹੈ, ਉਹ ਕਦੇ ਵੀ ਆਪਣੇ, ਕਹਿ ਸਕਦੇ ਹਾਂ ਕਿ ਜਿਹੜਾ ਲੇਬਰ ਦੇ ਤੌਰ 'ਤੇ ਕੰਮ ਕਰਦਾ, ਉਹ ਕਦੇ ਵੀ ਤੁਹਾਨੂੰ ਵਾਧਾ ਨਹੀਂ ਦੇਖ ਸਕਦਾ। ਜੇ ਅੱਜ ਮੈਂ ਕਿਸੇ ਚੀਜ਼ 'ਤੇ ਬੈਠਾ, ਮੈਂ ਆਪਣੀ ਪਾਵਰ 'ਤੇ ਬੈਠਾ, ਕਿਉਂ ਜੇ ਕੋਈ ਕੁਰਸੀ 'ਤੇ ਬੈਠਾ ਜਾਂ ਕਿਸੇ ਅਹੁਦੇ 'ਤੇ ਬੈਠਾ, ਉਹ ਚਾਹੂਗਾ ਵੀ ਮੇਰੀ ਕੁਰਸੀ ਖਾਲੀ ਹੋ ਜੇ, ਦੂਜਾ ਬੰਦਾ ਮੇਰੀ ਕੁਰਸੀ 'ਤੇ ਆ ਕੇ ਬਹਿ ਜੇ। ਹਾਂ, ਹਾਲਾਤ ਜ਼ਰੂਰ ਨੇ, ਸਮਾਂ ਬਦਲਦਾ, ਸਮੇਂ ਦੇ ਬਦਲਣ ਦੇ ਨਾਲ ਤੁਹਾਨੂੰ ਉਹ ਚੀਜ਼ ਛੱਡਣੀ ਪੈ ਜਾਂਦੀ ਹੈ। ਤੁਸੀਂ ਦੁਨੀਆ ਤੋਂ ਫੌਤ ਹੋ ਜਾਂਦੇ ਹੋ ਜਾਂ ਕਰ ਤੁਸੀਂ ਮੰਨ ਲਓ ਕਿ ਤੁਹਾਡਾ ਕਾਰਜਕਾਲ ਪੂਰਾ ਹੋ ਜਾਂਦਾ, ਫਿਰ ਤੁਸੀਂ ਬਦਲਦੇ ਹੋ। ਅਦਰਵਾਈਜ਼ ਕੋਈ ਵੀ ਬੰਦਾ, ਮੈਂ ਹੁਣ ਬੈਠਾ, ਮੈਂ ਥੋੜ੍ਹਾ ਕਹੂੰਗਾ ਵੀ ਮੈਂ ਇੱਥੋਂ ਕੁਰਸੀ ਤੋਂ ਕਿਸੇ ਹੋਰ ਨੂੰ ਮੈਂ ਕੁਰਸੀ ਦੇ ਦਿਆਂ। ਕੋਈ ਵੀ ਚੀਜ਼ ਆ। ਦੂਸਰੇ ਨੰਬਰ 'ਤੇ ਉਹ ਥੰਬਨੇਲ ਦੇ ਵਿੱਚ ਮੈਂ ਵੀਡੀਓ ਪਾਈਆਂ ਨੇ ਕਿ ਜੇ ਤੁਸੀਂ ਮਦਦ ਕਰਨੀ ਹੈ ਨਾ, ਕਿਸੇ ਦੇ ਹਾਮੀ ਬਣਨਾ, ਉਹ ਕਿਸ ਤਰ੍ਹਾਂ ਬਣੋਗੇ, ਕਿਸ ਤਰ੍ਹਾਂ ਤੁਸੀਂ ਬਣ ਸਕਦੇ ਹੋ। ਵਧੀਆ ਗੱਲ ਹੈ ਜੇਕਰ ਤੁਸੀਂ ਸਮਝਦੇ ਹੋ। ਤੇ ਉਹਦੇ ਵਿੱਚ ਇਹ ਗੱਲ ਅੱਗੇ ਟੌਪਿਕ ਮੈਂ ਜੇ ਮੈਂ ਪੂਰਾ ਕਰਨ 'ਤੇ ਮੈਂ ਵੱਡੇ ਬਣੋ ਚੰਗੀ ਗੱਲ ਹੈ ਵੀ ਜੇ ਤੁਹਾਨੂੰ ਰੱਬ ਨੇ ਇੰਨੇ ਜੋਗਾ ਕਰਿਆ, ਤੁਸੀਂ ਕਿਸੇ ਦੇ ਕੰਮ ਆ ਸਕਦੇ ਹੋ, ਤਾਂ ਅੱਜ ਸਮੇਂ ਦੇ ਵਿੱਚ ਸਭ ਤੋਂ ਵੱਡਾ ਦਾਨ ਕੀ ਆ? ਮੈਂ ਦਾਨ ਨਹੀਂ ਕਹਿੰਦਾ, ਕਿਸੇ ਨੂੰ ਕਿਸੇ ਦੇ ਥਰੂ ਪੈਰਾਂ 'ਤੇ ਖੜ੍ਹਾ ਕਰਨਾ। ਵੱਡੇ ਉੱਚ ਬਣੋ। ਜੇ ਤੁਹਾਨੂੰ ਕਿਸੇ ਨੇ ਸਮਰੱਥਾ ਦਿੱਤੀ ਹੈ, ਜੇ ਅੱਜ ਮੇਰੇ ਕੋਲ ਮੈਂ ਲੱਖ ਆ, ਮੈਂ ਲੱਖ ਤੋਂ ਕਰੋੜ ਕਮਾਉਣ ਲੱਗਾ, ਕਿਸੇ ਨੂੰ ਮੇਰੇ ਕਰੋੜ ਦਾ ਕੀ ਭਾਅ? ਜੇ ਮੈਂ 1000 ਕਮਾ ਰਿਹਾ, ਜੇ ਮੈਂ 1000 ਤੋਂ ਕੱਲ੍ਹ ਨੂੰ 100 'ਤੇ ਆ ਜਾ, ਤਾਂ ਵੀ ਨਹੀਂ ਕਿਸੇ ਨੂੰ ਭਾਅ। ਜੇ ਮੈਂ 1000 ਤੋਂ ਮੈਂ ਲੱਖ 'ਤੇ ਆ ਜਾ, ਕਰੋੜ 'ਤੇ ਆ ਜਾ, ਤਾਂ ਵੀ ਕਿਸੇ ਨੂੰ ਭਾਅ ਨਹੀਂ ਹੈਗਾ।
ਇਹ ਜ਼ਿੰਦਗੀ ਇੱਕ ਵਾਰੀ ਮਿਲੀ ਆ, ਇਹ ਹੋ ਸਕਦਾ ਤਾਂ ਕਿਸੇ ਦੇ ਕੰਮ ਆ ਜਾਵੇ ਤਾਂ ਵਧੀਆ ਗੱਲ ਆ, ਨਹੀਂ ਤਾਂ ਇਹਨੂੰ ਕਾਵਾਂ ਨੇ ਨਹੀਂ ਖਾਣਾ। ਜਿਉਂਦੇ ਜੀ ਇੱਕ ਹਰੇਕ ਚੀਜ਼ ਦਾ ਮਾਣ ਹੁੰਦਾ ਕਿ ਉਹ ਮੇਰੀ ਆ। ਬੰਦਾ ਹੱਸਣ ਖੇਡਣ ਆਇਆ ਸੀ ਤੇ ਅੱਜ ਬੰਦਾ ਖੜ੍ਹਿਆ ਕਿੱਥੇ ਆ। ਮੈਂ ਅੱਗੇ ਗੱਲ ਕਰਾਂ ਵੀ ਵੱਡਾ ਬਣਨਾ ਚੰਗੀ ਗੱਲ ਆ, ਬਣੋ, ਵਧੀਆ ਗੱਲ ਆ, ਪਰ ਤੁਸੀਂ ਇਹ ਨਾ ਦੇਖੋ ਵੀ ਤੁਸੀਂ ਆਪ ਵੱਡੇ ਬਣ ਰਹੇ ਹੋ, ਦੂਜਾ ਬੰਦਾ ਕਿੱਥੇ ਖੜ੍ਹਿਆ, ਜਿਹੜਾ ਤੁਹਾਡੇ ਨਾਲ ਕੰਮ ਕਰ ਰਿਹਾ ਜਾਂ ਜਿਹੜਾ ਤੁਸੀਂ ਮੰਨ ਲਓ ਜਿਹੜਾ ਬੰਦਾ ਤੁਹਾਡੇ ਨਾਲ ਕੰਮ ਕਰ ਰਿਹਾ, ਉਹ ਬੰਦਾ ਕਿੱਥੇ ਖੜ੍ਹਿਆ, ਉਹ ਬੰਦੇ ਦਾ ਸਟੇਟਸ ਕਿੱਥੇ ਆ। ਹੋ ਸਕਦਾ ਵੀ ਤੁਹਾਡਾ ਸਟੇਟਸ ਵੱਡਾ ਹੋ ਗਿਆ, ਉਹ ਬੰਦਾ ਕਿੱਥੇ ਖੜ੍ਹਿਆ। ਜੇ ਉਹ ਬੰਦਾ ਗੁੱਸੇ ਗਿਲੇ ਕੁਝ ਵੀ ਕਰੂਗਾ, ਉਹ ਕਿਹਦੇ ਨਾਲ ਕਰੂਗਾ? ਆਖਰਕਾਰ ਉਹਨੂੰ ਵੀ ਇੱਕ ਮੋਢਾ ਚਾਹੀਦਾ, ਉਹਦਾ ਵੀ ਇੱਕ ਸਹਾਰਾ ਹੋਣਾ ਚਾਹੀਦਾ। ਫਿਰ ਵੱਡੇ ਬਣਨਾ ਚੰਗੀ ਗੱਲ ਆ, ਵੱਡੇ ਬਣਨਾ ਤੇ ਬਣੇ ਰਹਿਣਾ ਇਹ ਵੀ ਬਹੁਤ ਵੱਡੀ ਗੱਲ ਆ। ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਵੱਡਾ ਕਿਵੇਂ ਬਣੂਗਾ? ਵੱਡਾ ਤਾਂ ਮੈਂ ਤੁਹਾਨੂੰ ਦੱਸਤਾ ਵੀ ਵੱਡਾ ਅੱਜ ਦੇ ਸਮੇਂ ਦੇ ਵਿੱਚ ਇਹ ਆ ਕਿ ਵਧੀਆ ਪੈਸਾ ਹੋਵੇ, ਵਧੀਆ ਗੱਡੀ ਹੋਵੇ, ਵਧੀਆ ਲੈਪਟੋਪ ਹੋਵੇ, ਵਧੀਆ ਆਈਫੋਨ ਹੋਵੇ, ਐਰਾ ਵਗੈਰਾ, ਲਗਜ਼ਰੀ ਲਾਈਫ ਹੋਵੇ, ਚਾਰ ਬੰਦੇ ਇੱਧਰ ਹੋਣ, ਚਾਰ ਬੰਦੇ ਇੱਧਰ ਹੋਣ, ਇਹ ਵੱਡਾਪਨ ਨਹੀਂ ਹੈਗਾ। ਵੱਡਾਪਣ ਇਹ ਆ, ਜੇ ਤੁਸੀਂ ਚਾਰ ਬੰਦਿਆਂ 'ਚ ਖੜ੍ਹੇ ਹੋ, ਤੁਹਾਡੇ ਕਿਸੇ ਖਾਸ ਬੰਦੇ ਨੂੰ, ਮਿੱਤਰ ਨੂੰ ਲਾ ਲਓ ਜਾਂ ਤੁਹਾਡੇ ਕਿਸੇ ਰਿਲੇਟਿਵ ਨੂੰ ਲਾ ਲਓ, ਉਹਨੂੰ ਇਹ ਪਤਾ ਯਾਰ ਇਹ ਬੰਦਾ ਮੇਰਾ ਮਾੜਾ ਹੈ, ਜਿਹੜਾ ਉਹ ਟਾਈਮ ਦੇ ਵਿੱਚ ਤੁਹਾਡੇ ਨਾਲ ਖੜ੍ਹ ਗਿਆ, ਚਾਹੇ ਪਰਦੇ ਨਾਲ, ਕਿਤੇ ਨਾ ਕਿਤੇ ਬੰਦਾ ਚੰਗਿਆਈ ਯਾਦ ਰੱਖਦਾ, ਚਾਹੇ ਮਾੜਾ ਬੰਦਾ ਵੀ ਹੋਵੇ, ਕਿਤੇ ਨਾ ਕਿਤੇ ਉਹਨੂੰ ਚੰਗਿਆਈ ਯਾਦ ਰਹਿੰਦੀ ਹੈ। ਉਹ ਪਰਦੇ ਨਾਲ ਤੁਹਾਨੂੰ ਉਹ ਚੀਜ਼ ਫੜਾਉਂਦਾ ਵੀ ਲੈ ਭਾਈ ਆਹ ਚੱਕ, ਕੋਈ ਨਹੀਂ, ਮੈਂ ਤੇਰੇ ਨਾਲ ਆ। ਉਹ ਚੀਜ਼ ਤੁਹਾਡੇ ਜ਼ਿਆਦਾ ਕੰਮ ਆਉਂਦੀ ਆ। ਉਦੋਂ ਪਤਾ ਲੱਗਦਾ ਵੀ ਇਹ ਬੰਦਾ ਅਸਲੀ ਵੱਡਾ ਕਿ ਸਿਰਫ ਇਹ ਅੱਜ ਤੱਕ ਤੁਹਾਨੂੰ ਜਤਾ ਹੀ ਰਿਹਾ ਕਿ ਮੈਂ ਵੱਡਾ। ਕਈ ਵੀਰ ਮੇਰੇ ਨਾਲ ਮੇਰੀ ਇਸ ਵੀਡੀਓ ਨਾਲ ਸਹਿਮਤ ਹੋਣਗੇ, ਕਈ ਨਹੀਂ ਹੋਣਗੇ, ਕਿਉਂਕਿ ਮੈਂ ਅੱਗੇ ਕਹਿੰਦਾ ਹੁੰਦਾ ਕਿ ਇਹ ਆਪਣਾ ਜਿਹੜਾ ਸਮਾਂ ਚੱਲ ਰਿਹਾ, ਇਹ ਕਲਯੁੱਗ ਦਾ ਸਮਾਂ। ਹੋ ਸਕਦਾ ਕਈ ਬੰਦੇ ਨਾ ਸਹਿਮਤ ਹੋਣ, ਨਹੀਂ ਹੁੰਦੇ। ਜੇ ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੇ ਤੱਕ, ਮੈਨੂੰ ਇਹ ਸੀ ਕਿ ਜਿਹੜੇ ਮੇਰੇ ਵੀਰ ਭਰਾ ਮੇਰੀ ਵੀਡੀਓ ਦੇਖਦੇ ਆ, ਕਿਉਂਕਿ ਯਾਰ ਜਦੋਂ ਤੁਸੀਂ ਕੋਈ ਕੰਮ ਕਰਨ ਲੱਗ ਜਾਂਦੇ ਹੋ ਨਾ, ਹਰੇਕ ਇਨਸਾਨ ਨੂੰ ਤੁਹਾਡੇ ਤੋਂ ਕੁਝ ਨਾ ਕੁਝ ਉਮੀਦ ਹੁੰਦੀ ਹੈ ਕਿ ਯਾਰ ਇਹ ਬੰਦਾ ਕੁਝ ਵਧੀਆ ਕੰਮ ਲੈ ਕੇ ਆਉਂਦਾ, ਵਧੀਆ ਚੀਜ਼ ਪੇਸ਼ ਕਰਦਾ, ਤੇ ਉਹ ਜ਼ਿੰਮੇਵਾਰੀ ਵੀ ਵੱਧ ਜਾਂਦੀ ਆ। ਮੈਨੂੰ ਹੁਣ ਇਹ ਹੁੰਦਾ ਕਿ ਯਾਰ ਜੇ ਮੈਂ ਕੰਮ ਕਰ ਰਿਹਾ, ਮੇਰੇ ਤੋਂ ਲੋਕ ਇੰਸਪਾਇਰ ਕੁਝ ਸਿੱਖ ਰਿਹਾ ਜਾਂ ਕਿਸੇ ਨੂੰ ਲੱਗਦਾ ਵੀ ਮੈਂ ਕੋਈ ਵਧੀਆ ਗੱਲਬਾਤ ਕਰਦਾ, ਤਾਂ ਮੈਂ ਤੁਹਾਡੇ ਦਰਮਿਆਨ ਕੋਈ ਚੰਗੀ ਚੀਜ਼ ਲੈ ਕੇ ਆਵਾਂ ਜਿਹੜੀ ਉਹਨਾਂ ਨੂੰ ਵਧੀਆ ਲੱਗੇ। ਇਹ ਨਾ ਹੋਵੇ ਯਾਰ ਵੀ ਅਸਾਂ ਐਂ ਇੱਧਰ ਦੋ ਗੱਲਾਂ ਇੱਧਰ ਦੀਆਂ ਕਰੀਆਂ, ਉੱਧਰ ਦੀ ਕਰੀਆਂ। ਮੈਂ ਇਸ ਮਾਮਲੇ ਦੇ ਵਿੱਚ ਨਹੀਂ ਹੈਗਾ। ਮੈਂ ਬਰੀਕੀ ਨਾਲ ਕੰਮ ਕਰਕੇ ਰਾਜੀ ਹਾਂ, ਮੈਂ ਘੱਟ ਕੰਮ ਕਰ ਲੂੰਗਾ, ਪਰ ਮੈਨੂੰ ਇਹ ਹੁੰਦਾ ਕਿ ਹੁਣ ਮੈਂ ਆਪਣੀ ਗੱਲ ਕਰਾਂ, ਮੇਰੇ ਵਿਊ ਵੀ ਬਹੁਤ ਘੱਟ ਹੋਣਗੇ।
ਵੀ ਉਹ ਵੀ ਇਹੋ ਜਿਹੇ ਵਿਊ ਨੂੰ ਕੀ ਕਰਨਾ ਯਾਰ? ਮੈਂ ਇੱਕ ਗੱਲ ਕਹਿਣਾ ਹੁੰਦਾ, ਮੈਂ ਵਿਊ ਨੂੰ ਉਹੋ ਜਿਹੇ ਨੂੰ ਕੀ ਕਰਾਂਗੇ ਜਦੋਂ ਆਪਣੇ ਨਾਲ ਚਾਰ ਬੰਦੇ ਹੀ ਨਾ ਖੜ੍ਹੇ ਯਾਰ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ। ਹੁਣ ਜਿਹੜਾ ਕੰਮ ਕਰ ਰਿਹਾ, ਮੰਨ ਲਓ ਹੋ ਸਕਦਾ ਕਿਸੇ ਮੇਰੀ ਵੀਡੀਓ 100 ਵਿਊ ਹੈ, ਕਿਸੇ 200 ਵਿਊ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕਿ ਤੁਹਾਡੀ ਵੀਡੀਓ ਜਾਂਦੀ ਨਹੀਂ ਜਾਂ ਤੁਹਾਡੀ ਵੀਡੀਓ ਲੋਕ ਦੇਖਦੇ ਨਹੀਂ। ਪਰ ਦੇਖਣਗੇ ਉਹ ਜਿਨ੍ਹਾਂ ਨੂੰ ਤੁਹਾਡੇ ਨਾਲ ਲਗਾਵ ਹੈ ਜਾਂ ਜਿਹੜੇ ਕੋਈ ਚੀਜ਼ ਤੁਹਾਨੂੰ ਦੇਖਦੇ ਨੇ, ਯਾਰ ਇਹ ਬੰਦਾ ਕੋਈ ਚੰਗੀ ਚੀਜ਼ ਪਾਉਂਦਾ, ਕੋਈ ਕਿਸੇ ਨੂੰ ਸੇਧ ਦਿੰਦਾ ਵੀ ਯਾਰ ਸਮਝ ਜਾਓ ਬਾਈ। ਕੁਝ ਨਹੀਂ ਪਿਆ ਵੱਡੇ ਪਣੇ ਦੇ ਵਿੱਚ। ਵੱਡਾਪਨ ਹੋਣਾ ਜ਼ਰੂਰੀ ਹੈ, ਪਰ ਜੇ ਤੁਸੀਂ ਆਪਣੇ ਨਾਲ ਦੇ ਕਿਸੇ ਨੂੰ ਵੱਡਾ ਕਰੋਗੇ ਤਾਂ ਤੁਸੀਂ ਵੱਡੇ ਹੋ। ਬਕਾਇਦਾ ਚਾਹੇ ਤੁਸੀਂ ਲੱਖਪਤੀ ਹੋ, ਚਾਹੇ ਕਰੋੜਪਤੀ ਹੋ, ਚਾਹੇ ਅਰਬਾਪਤੀ ਹੋ, ਕਿਸੇ ਨੂੰ ਕਿਸੇ ਨਾਲ ਕੋਈ ਉਹ ਨਹੀਂ ਹੈ। ਕੋਈ ਬੰਦਾ ਕਿਸੇ ਦੇ ਘਰੇ ਅਲਟੋ ਖੜ੍ਹੀ ਹੈ, ਕੋਈ ਬੰਦਾ ਕਿਸੇ ਦੇ ਘਰੇ ਡਿਫੈਂਡਰ ਖੜ੍ਹੀ ਹੈ, ਹੈ ਤਾਂ ਗੱਡੀ ਹੈ, ਪਰ ਹੁਣ ਜੇ ਅਲਟੋ ਵਾਲਾ ਕਹੂਗਾ ਮੇਰੇ ਲਈ ਇਹ ਡਿਫੈਂਡਰ ਹੀ ਹੈ, ਜਿਹੜਾ ਡਿਫੈਂਡਰ ਵਾਲਾ ਕਹੂਗਾ ਇਹਦਾ ਅਲਟੋ ਹੈ। ਪਰ ਜੇ ਗੱਲ ਇੱਥੇ ਆ ਜਾਂਦੀ ਹੈ ਥੋੜ੍ਹੀ ਜ਼ਰੂਰਤ ਦੀ, ਜਦੋਂ ਉਹਦਾ ਸਮਾਂ ਸੀ ਉਹਨੂੰ ਅਲਟੋ ਪਸੰਦ ਲੱਗੀ ਤਾਂ ਉਹ ਉਹਦੇ ਲਈ ਗੱਡੀ ਸੀ। ਜਦੋਂ ਜ਼ਰੂਰਤ ਬਦਲ ਗਈ, ਉਹਦਾ ਤੁਹਾਡੇ ਨਾਲ ਗੱਲ ਕਰਨ ਦਾ ਤਰੀਕਾ ਬਦਲ ਗਿਆ, ਤਾਂ ਉਹ ਚਾਹੇ ਡਿਫੈਂਡਰ ਹੀ ਹੋਵੇ, ਚਾਹੇ ਅਲਟੋ ਹੀ ਹੋਵੇ, ਉਹਨੂੰ ਗੱਡੀ ਨਹੀਂ ਲੱਗਦੀ, ਇਹ ਤਾਂ ਕਬਾੜ ਹੈ, ਅਗਲਾ ਇਸ ਤਰ੍ਹਾਂ ਗੱਲ ਕਰਦਾ। ਸੋ ਵੱਡੇ ਬਣੋ, ਰਿਸ਼ਤਿਆਂ 'ਚ ਵੀ ਵੱਡੇ ਬਣੋ ਤੇ ਨਾਲ ਆਪਣੇ ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਨੇ, ਆਲੇ ਦੁਆਲੇ ਰਿਲੇਟਿਵ ਨੇ, ਜਾਂ ਜਿਹੜੇ ਨਾਲ ਤੁਹਾਡੇ ਜੁੜੇ ਨੇ, ਜਾਂ ਬਿਜ਼ਨਸਮੈਨ ਦੇ ਪੱਧਰ 'ਤੇ ਕਹੀਏ, ਜਿਹੜੇ ਬੰਦੇ ਤੁਹਾਡੇ ਕੋਲ ਕੰਮ ਹੀ ਕੰਮ ਕਰਦੇ ਆ, ਬਸ ਉਹਨਾਂ ਦਾ ਹੱਕ ਨਾ ਖਾਓ ਯਾਰ, ਜੋ ਮਰਜ਼ੀ ਹੈ। ਘੱਟ ਘੱਟ ਪੈਸਾ, ਪਹਿਲੀ ਗੱਲ ਤਾਂ ਮੈਂ ਕਹਿੰਦਾ ਜੀ ਮੇਰੇ ਨੂੰ ਚਾਰ ਪੈਸੇ, ਹੁਣ ਮੰਨ ਲਓ ਮੈਂ ਅੱਜ ਵੀਡੀਓ ਪਾ ਰਿਹਾ, ਮੈਂ ਆਪਣੇ ਦੀ ਗੱਲ ਕਵਾਂ, ਹੁਣ ਮੇਰੀ ਸੋਚ ਕੀ ਆ, ਕਿਉਂਕਿ ਹਰੇਕ ਬੰਦੇ ਦਾ ਸੋਚ ਦਾ ਇੱਕ ਦਾਇਰਾ ਹੁੰਦਾ। ਮੇਰੀ ਸੋਚ ਇਹ ਹੈ ਕਿ ਜੇ ਮੇਰਾ ਕੰਮ ਵਧੀਆ ਚੱਲੂਗਾ, ਮੈਂ ਵਧੀਆ ਵੀਡੀਓ ਬਣਾ ਰਿਹਾ, ਲੋਕ ਮੈਨੂੰ ਪਸੰਦ ਕਰਨਗੇ, ਮੇਰੀ ਬੋਲਣ ਦੀ ਸ਼ੈਲੀ ਨੂੰ ਪਸੰਦ ਕਰਨਗੇ, ਲੋਕ ਮੇਰੇ ਨਾਲ ਜੁੜਨਗੇ, ਤਾਂ ਮੇਰੀ ਆਦਤ ਇਹ ਹੈ ਮੈਂ ਨਾਲ ਪੰਜ ਜਾਂ ਸੱਤ ਬੰਦਿਆਂ ਨੂੰ ਰੁਜ਼ਗਾਰ ਦੇਣਾ। ਰੁਜ਼ਗਾਰ ਸਿਰਫ ਦੇਣਾ ਨਹੀਂ, ਉਹਨਾਂ ਨੂੰ ਪੈਰਾਂ 'ਤੇ ਵੀ ਖੜ੍ਹਾ ਕਰਨਾ ਜਦ ਤੱਕ ਉਹ ਨਹੀਂ ਹੁੰਦੇ। ਉਹ ਚਾਹੇ ਕੋਈ ਮੇਰੀ ਵੀਡੀਓ ਮੇਕਿੰਗ ਕਰੇ। ਹਜੇ ਮੈਂ ਸਿਰਫ ਆਪ ਕੰਮ ਕਰ ਰਿਹਾ, ਸਟੈਂਡ ਵਗੈਰਾ ਲਾ ਕੇ ਮੈਂ ਕੰਫਰਟੇਬਲ ਆਪਣਾ ਕੰਮ ਕਰ ਰਿਹਾ। ਹਜੇ ਮੇਰਾ ਕੋਈ ਬਹੁਤਾ ਸਟਾਰਟਅਪ ਨਹੀਂ ਹੈਗਾ ਮੇਰਾ, ਜਿਵੇਂ ਆਪਾਂ ਕਹਿੰਦੇ ਨੇ ਸ਼ੁਰੂਆਤੀ ਦੌਰ ਚੱਲ ਰਿਹਾ, ਉਹ ਮੈਂ ਕਰ ਰਿਹਾ। ਸੋ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਜ਼ਰੂਰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਆ ਕਰੋ। ਮੇਰਾ ਮਕਸਦ ਸਿਰਫ ਇਹੀ ਹੁੰਦਾ ਕਿ ਜਿਹੜੇ ਥੋੜ੍ਹੇ ਜਿਹੇ ਲੋਕ ਸਾਡੇ ਭਟਕ ਚੁੱਕੇ ਹੁੰਦੇ ਨੇ ਜਾਂ ਜਿਹੜੇ ਸਿਰਫ ਇਹ ਸਮਝ ਲੈਂਦੇ ਨੇ ਕਿ ਬੰਦਾ ਸਿਰਫ ਪੈਸੇ ਨਾਲ ਵੱਡਾ ਹੁੰਦਾ, ਉਹਨਾਂ ਨੂੰ ਸਿਰਫ ਇਹ ਦੱਸਣਾ ਵੀ ਵੀਰੇ ਨਹੀਂ, ਤੁਸੀਂ ਆਪਣਾ ਦਾਇਰਾ ਦੇਖੋ, ਤੁਸੀਂ ਕਿੰਨਾ ਲੋਕਾਂ ਨਾਲ ਖੜ੍ਹੇ ਹੋ ਤੇ ਕਿਹੜੇ ਲੋਕ ਤੁਹਾਡੇ ਲਈ ਖੜ੍ਹੇ ਨੇ। ਜਿਹੜੀ ਆ ਪੈਸੇ ਦੀ ਜਾਂ ਲਾਲਚ ਦੀ ਕੰਧ ਹੈ ਨਾ, ਇਹ ਥੋੜ੍ਹਾ ਸਮਾਂ ਹੀ ਹੁੰਦੀ ਹੈ, ਡਿੱਗਣ ਦੇ ਇਹਦਾ ਬਹੁਤਾ ਟਾਈਮ ਨਹੀਂ ਲੱਗਦਾ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਅੱਗੇ ਤੋਂ ਮੈਂ ਵੀਡੀਓ ਪਾਵਾਂ ਤੇ ਤੁਹਾਡੇ ਕੋਲ ਪਹਿਲ ਦੇ ਆਧਾਰ ਤੇ ਆਉਣ। ਤਦ ਤੱਕ ਲਈ ਪੰਜਾਬ ਪੰਜਾਬੀਅਤ ਜਿੰਦਾਬਾਦ। ਸਤਿ ਸ਼੍ਰੀ ਅਕਾਲ।